ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਬਣਾਵਾਂਗੇ ਦਹੀਂ ਆਲੂ ਦੀ ਸਬਜ਼ੀ, ਜੋ ਕਿ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਟੇਸਟੀ ਬਣਦੀ ਆ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਸੋ ਸਮਾਨ ਦੇਖ ਲੈਂਦੇ ਹਾਂ ਜੋ ਸਬਜ਼ੀ ਬਣਾਉਣ ਦੇ ਲਈ ਚਾਹੀਦਾ ਹੈ। ਸਭ ਤੋਂ ਪਹਿਲਾਂ ਲਏ ਮੈਂ ਕਾਫੀ ਸਾਰੇ ਉਬਲੇ ਹੋਏ ਆਲੂ। ਇਹ ਮੈਂ ਛੋਟੇ ਸਾਈਜ਼ ਦੇ ਆਲੂ ਲਏ ਆ, ਜੇ ਤੁਹਾਡੇ ਕੋਲ ਵੱਡੇ ਸਾਈਜ਼ ਦੇ ਆਲੂ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਉਹਦੇ ਤੁਸੀਂ ਦੋ ਦੋ ਹਿੱਸੇ ਕਰ ਲੈਣੇ ਆ। ਸੋ ਇਹ ਲਏ ਮੈਂ ਕਾਫੀ ਸਾਰੇ ਉਬਲੇ ਹੋਏ ਆਲੂ, ਇੱਕ ਕੌਲੀ ਲਿਆ ਆ ਗਾੜਾ ਦਹੀਂ, ਇੱਕ ਪਿਆਜ਼, ਇਹਨੂੰ ਵੀ ਮੈਂ ਬਰੀਕ ਬਰੀਕ ਕਰ ਲਿਆ ਆ, ਥੋੜਾ ਜਿਹਾ ਲਿਆ ਅਦਰਕ, ਇਹਨੂੰ ਵੀ ਮੈਂ ਕੱਦੂਕਸ ਕਰ ਲਿਆ, ਲਸਣ ਇਹ ਵੀ ਕੱਦੂਕਸ ਕਰ ਲਿਆ ਆ, ਹਰੀ ਮਿਰਚ ਲਵਾਂਗੇ ਆਪਾਂ ਥੋੜੀ ਜਿਹੀ, ਥੋੜੀ ਜਿਹੀ ਲਾਲ ਮਿਰਚ, ਨਮਕ ਪਾਵਾਂਗੇ ਸਵਾਦ ਦੇ ਹਿਸਾਬ ਨਾਲ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਹਲਦੀ ਪਾਊਡਰ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਿਹੜੇ ਆਲੂ ਆ ਇਹਨਾਂ ਨੂੰ ਮੈਰੀਨੇਟ ਕਰਕੇ ਤਿਆਰ ਕਰਾਂਗੇ। ਆਲੂਆਂ ਨੂੰ ਮੈਰੀਨੇਟ ਕਰਨ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਗਾੜਾ ਦਹੀਂ। ਤੇ ਫਰੈਂਡਸ, ਆਲੂਆਂ ਦੇ ਵਿੱਚ ਤੁਸੀਂ ਟੁੱਥਪਿਕ ਦੀ ਹੈਲਪ ਦੇ ਨਾਲ ਛੋਟੇ ਛੋਟੇ ਛੇਦ ਕਰ ਲੈਣੇ ਆ ਤੇ ਨਾਲ ਹੀ ਪਾ ਦੇਵਾਂਗੇ ਥੋੜਾ ਜਿਹਾ ਹਲਦੀ ਪਾਊਡਰ, ਥੋੜੀ ਜਿਹੀ ਲਾਲ ਮਿਰਚ ਪਾਊਡਰ, ਨਾਲ ਹੀ ਪਾਵਾਂਗੇ ਆਪਾਂ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ ਪਾਊਡਰ ਤੇ ਨਮਕ ਪਾਵਾਂਗੇ ਸਵਾਦ ਦੇ ਹਿਸਾਬ ਨਾਲ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਹੱਥ ਦੇ ਨਾਲ ਮਿਕਸ ਕਰ ਦੇਣਾ ਤਾਂ ਕਿ ਆਲੂਆਂ ਦੇ ਨਾਲ ਸਾਰਾ ਮਸਾਲਾ ਜਿਹੜਾ ਮਿਕਸ ਹੋ ਜਾਵੇ। ਤੇ ਦੇਖੋ, ਸਾਰੀਆਂ ਚੀਜ਼ਾਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਆਲੂਆਂ ਦੇ ਨਾਲ ਮਿਕਸ ਕਰ ਦਿੱਤਾ ਹੈ ਤੇ ਮਸਾਲਾ ਦੇਖ ਸਕਦੇ ਹੋ ਚੰਗੇ ਤਰੀਕੇ ਦੇ ਨਾਲ ਆਲੂਆਂ ਦੇ ਨਾਲ ਕੋਟ ਹੋ ਗਿਆ ਆ। ਸੋ ਆਲੂ ਆਪਾਂ ਸਾਈਡ ਤੇ ਰੱਖਾਂਗੇ ਤੇ ਜਿਹੜਾ ਆਪਾਂ ਦਹੀਂ ਲਿਆ ਸੀ, ਦਹੀਂ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਫੈਂਟ ਲੈਣਾ ਹੈ। ਇਹਦੇ ਵਿੱਚ ਕੋਈ ਵੀ ਗੁਠਲੀਆਂ ਵਗੈਰਾ ਨਹੀਂ ਚਾਹੀਦੀਆਂ, ਤੁਸੀਂ ਚਾਹੋ ਤਾਂ ਥੋੜਾ ਜਿਹਾ ਪਾਣੀ ਵੀ ਪਾ ਸਕਦੇ ਹੋ। ਦੇਖੋ, ਮੈਂ ਥੋੜਾ ਜਿਹਾ ਪਾਣੀ ਪਾ ਕੇ ਦਹੀਂ ਜਿਹੜਾ ਫੈਂਟ ਲਿਆ ਆ। ਹੁਣ ਆਪਾਂ ਬਣਾਵਾਂਗੇ ਤੜਕਾ। ਸੋ ਤੇਲ ਜਿਹੜਾ ਮੈਂ ਗਰਮ ਕਰ ਲਿਆ ਹੈ। ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ, ਥੋੜੀ ਜਿਹੀ ਰਾਈ ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ ਲਸਣ ਕੱਦੂਕਸ ਕੀਤਾ ਹੋਇਆ, ਨਾਲ ਹੀ ਪਾ ਦੇਵਾਂਗੇ ਅਦਰਕ। ਜੇ ਤੁਸੀਂ ਲਸਣ ਅਦਰਕ ਨਹੀਂ ਖਾਂਦੇ ਤਾਂ ਤੁਸੀਂ ਇਹ ਛੱਡ ਸਕਦੇ ਹੋ। ਸੋ ਲਸਣ ਅਦਰਕ ਨੂੰ ਵੀ ਮੈਂ ਥੋੜਾ ਜਿਹਾ ਭੁੰਨ ਲਿਆ ਬਰਾਊਨ ਹੋਣ ਤੱਕ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਹਰੀ ਮਿਰਚ, ਇਹਨੂੰ ਆਪਾਂ ਸਲਿੱਟ ਕਰਕੇ ਪਾਉਣਾ ਇਸ ਤਰੀਕੇ ਨਾਲ, ਇਹਦੇ ਵਿੱਚ ਕੱਟ ਲਗਾ ਕੇ। ਜੇ ਆਪਾਂ ਸਾਬਤੀ ਸਿੱਟ ਦਿੰਦੇ ਹਾਂ ਤਾਂ ਉਹ ਜਦੋਂ ਤੇਲ ਦੇ ਵਿੱਚ ਜਾਂਦੀ ਤਾਂ ਉਹ ਫਟ ਜਾਂਦੀ ਹੈ, ਤਾਂ ਛਿੱਟੇ ਪੈਣ ਦਾ ਜਿਹੜਾ ਡਰ ਰਹਿੰਦਾ ਆ। ਸੋ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਪਿਆਜ਼ ਕੱਦੂਕਸ ਕੀਤਾ ਹੋਇਆ ਤੇ ਪਿਆਜ਼ ਨੂੰ ਆਪਾਂ ਇੱਥੇ ਡਾਰਕ ਬਰਾਊਨ ਹੋਣ ਤੱਕ ਭੁੰਨ ਲੈਣਾ ਆ। ਨਾਲ ਹੀ ਪਾ ਦੇਵਾਂਗੇ ਸਵਾਦ ਦੇ ਹਿਸਾਬ ਨਾਲ ਹਰੀ ਮਿਰਚ, ਥੋੜੀ ਜਿਹੀ ਹਲਦੀ ਪਾਊਡਰ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਾਲ ਮਿਰਚ ਪਾਊਡਰ। ਲਾਲ ਮਿਰਚ ਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦਹੀਂ ਜਿਹੜਾ ਆਪਾਂ ਫੈਂਟ ਕੇ ਰੱਖਿਆ ਸੀਗਾ। ਸੋ ਦਹੀਂ ਪਾਉਣ ਤੋਂ ਬਾਅਦ ਆਪਾਂ ਗੈਸ ਜਿਹੜਾ ਘੱਟ ਰੱਖਣਾ ਹੈ ਤੇ ਇਹਨੂੰ ਲਗਾਤਾਰ ਮਿਕਸ ਕਰਦੇ ਰਹਿਣਾ ਆ ਤਾਂ ਕਿ ਦਹੀਂ ਜਿਹੜਾ ਸਾਡਾ ਫਟੇ ਨਾ। ਸੋ ਦੇਖੋ, ਮੈਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਦਿੱਤਾ ਹੈ। ਦਹੀਂ ਨੂੰ ਚੰਗੇ ਤਰੀਕੇ ਦੇ ਨਾਲ ਮਸਾਲੇ ਦੇ ਨਾਲ ਮਿਕਸ ਕਰਨ ਤੋਂ ਬਾਅਦ ਮੀਡੀਅਮ ਗੈਸ ਤੇ ਥੋੜਾ ਜਿਹਾ ਇਹਨੂੰ ਮੈਂ ਭੁੰਨ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਮੈਰੀਨੇਟ ਕੀਤੇ ਹੋਏ ਆਲੂ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਇਹ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸੋ ਇਹ ਜਿਹੜਾ ਮੈਰੀਨੇਟ ਦਾ ਮਸਾਲਾ ਸੀਗਾ ਇਹ ਸਾਰਾ ਹੀ ਆਪਾਂ ਸਬਜ਼ੀ ਦੇ ਵਿੱਚ ਪਾ ਲੈਣਾ ਹੈ, ਇਹਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਆ।
ਸੋ ਮਿਕਸ ਕਰ ਦੇਵਾਂਗੇ ਆਲੂਆਂ ਨੂੰ ਆਪਾਂ ਮਸਾਲੇ ਦੇ ਨਾਲ ਚੰਗੇ ਤਰੀਕੇ ਦੇ ਨਾਲ, ਤਾਂ ਕਿ ਤੜਕੇ ਦਾ ਜਿਹੜਾ ਮਸਾਲਾ ਆ ਉਹ ਆਲੂਆਂ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਜਾਵੇ। ਸੋ ਦੇਖੋ, ਮਿਕਸ ਕਰ ਦਿੱਤਾ ਆ ਮੈਂ ਚੰਗੇ ਤਰੀਕੇ ਦੇ ਨਾਲ। ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ, ਤਾਂ ਕਿ ਦਹੀਂ ਜਿਹੜਾ ਸਾਡਾ ਫਟੇ ਨਾ, ਤੇ ਵਿੱਚ ਵਿੱਚ ਆਪਾਂ ਛੇੜਾ ਦਿੰਦੇ ਰਹਿਣਾ ਹੈ। ਤੇ ਲਾਸਟ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਵਾਦ ਦੇ ਹਿਸਾਬ ਨਾਲ ਨਮਕ। ਨਮਕ ਤੁਸੀਂ ਦੇਖ ਕੇ ਪਾਉਣਾ, ਕਿਉਂਕਿ ਆਪਾਂ ਆਲੂਆਂ ਨੂੰ ਮੈਰੀਨੇਟ ਕਰਦੇ ਟਾਈਮ ਵੀ ਪਾਇਆ ਸੀਗਾ। ਤੇ ਤੁਸੀਂ ਇੱਥੇ ਖਾਸ ਧਿਆਨ ਰੱਖਣਾ ਹੈ ਕਿ ਨਮਕ ਜਿਹੜਾ ਆ ਆਪਾਂ ਬਿਲਕੁਲ ਲਾਸਟ ਤੇ ਪਾਉਣਾ ਹੈ, ਨਹੀਂ ਤਾਂ ਦਹੀਂ ਜਿਹੜਾ ਸਾਡਾ ਫਟ ਜਾਊਗਾ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਦੇਖੋ ਸਬਜ਼ੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ ਤੇ ਗ੍ਰੇਵੀ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਸੋ ਲਾਸਟ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕਾਫੀ ਸਾਰਾ ਹਰਾ ਧਨੀਆ ਤੇ ਸਬਜ਼ੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਹੁਣ ਇਹ ਸਬਜ਼ੀ ਨੂੰ ਆਪਾਂ ਗਰਮਾ ਗਰਮ ਸਰਵ ਕਰ ਲਵਾਂਗੇ। ਸੋ ਸਬਜ਼ੀ ਨੂੰ ਮੈਂ ਗੈਸ ਦੇ ਉੱਪਰੋਂ ਉਤਾਰ ਲਿਆ ਆ। ਸੋ ਤੁਸੀਂ ਕੋਈ ਵੀ ਭਾਂਡਾ ਲੈ ਲੈਣਾ ਹੈ ਤੇ ਉਹਦੇ ਵਿੱਚ ਸਬਜ਼ੀ ਜਿਹੜੀ ਸਰਵ ਕਰ ਲੈਣੀ ਹੈ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਸਬਜ਼ੀ ਦੇਖਣ ਨੂੰ। ਸੋ ਇਸ ਤਰੀਕੇ ਨਾਲ ਕੋਈ ਵੀ ਭਾਂਡਾ ਤੁਸੀਂ ਲੈ ਲੈਣਾ, ਇਹਦੇ ਵਿੱਚ ਆਪਾਂ ਆਪਣੀ ਸਬਜ਼ੀ ਸਰਵ ਕਰ ਲਵਾਂਗੇ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਦਹੀਂ ਆਲੂ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਸੋ ਇਹ ਤੁਸੀਂ ਦਹੀਂ ਆਲੂ ਦੀ ਸਬਜ਼ੀ ਰੋਟੀ ਦੇ ਨਾਲ, ਪੂੜੀ ਦੇ ਨਾਲ ਤੇ ਸਪੈਸ਼ਲੀ ਚਾਵਲ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਜੇ ਘਰ ਦੇ ਵਿੱਚ ਅਚਾਨਕ ਮਹਿਮਾਨ ਆ ਜਾਣ ਤੇ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਹ ਫਟਾਫਟ ਦਹੀਂ ਆਲੂ ਦੀ ਸਬਜ਼ੀ ਬਣਾ ਕੇ ਸਰਵ ਕਰ ਸਕਦੇ ਹੋ। ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ, ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।